ਤੇ ਕੋਈ ਮਸਲਾ ਹੱਲ ਹੋਇਆ?
ਨਹੀਂ, ਕੋਈ ਮਸਲਾ ਨਹੀਂ ਹੱਲ ਹੋਇਆ।
ਹੁਣ ਕਹਿੰਦੇ ਤੇ ਭਰੋਸਾ ਨਹੀਂ ਜਿਹੜੇ ਚੁਣੇ ਹੋਏ?
ਨਾ, ਉਹ ਜਿਹੜੇ ਚੁਣੇ ਉਹਨਾਂ ਤੇ ਮਾਸਾ ਭਰੋਸਾ ਨਹੀਂ ਹੈਗਾ।
ਅਸੀਂ ਬਲਬੀਰ ਕੋ ਗਏ ਹਾਂ, ਬਲਬੀਰ ਨੇ ਵੀ ਕੋਈ ਸੁਣੀ ਸਾਡੀ। ਅਸੀਂ ਜੱਗੇ ਭਾਜੀ ਕੋ ਗਏ, ਉਹਨਾਂ ਵੀ ਨਹੀਂ ਸੁਣੀ ਸਾਡੀ।
ਬਾਅਦ ਵਿੱਚ ਗੱਲ ਕਰਾਂਗੇ। ਬਾਅਦ ਵਿੱਚ ਕੋਈ ਸਾਡਾ ਮਸਲਾ ਹੱਲ ਨਹੀਂ ਹੋਇਆ।
ਅੱਜ ਹਲਕਾ ਮਜੀਠਾ ਦੇ ਪਿੰਡ ਖਿੱਦੋਵਾਲੀ ਵਿਖੇ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰਾਂ ਦੀ ਜਿਹੜੀ ਇੱਕ ਵਿਸ਼ੇਸ਼ ਤੌਰ ਤੇ ਮੀਟਿੰਗ ਕੀਤੀ ਗਈ। ਵਰਕਰਾਂ ਦੇ ਵਿੱਚ ਕੀ ਨਾਰਾਜ਼ਗੀ, ਕੀ ਗੁੱਸਾ ਗਿਲਾ ਹੈ ਕਿ ਉਹਨਾਂ ਤੱਕ ਕਿਸੇ ਵੀ ਲੀਡਰ ਨੇ ਅਪਰੋਚ ਨਹੀਂ ਕੀਤੀ, ਪਹੁੰਚ ਨਹੀਂ ਕੀਤੀ। ਗੱਲਬਾਤ ਕਰਦੇ ਹਾਂ ਭੈਣ ਜੀ ਹਰਜਿੰਦਰ ਕੌਰ ਜੀ ਨਾਲ ਕਿ ਅੱਜ ਤੁਹਾਡੇ ਗ੍ਰਹਿ ਵਿਖੇ ਮੀਟਿੰਗ ਸੱਦੀ ਗਈ ਆਮ ਆਦਮੀ ਪਾਰਟੀ ਦੇ ਪੁਰਾਣੇ ਪੁਰਾਣੇ ਤੋਂ ਪੁਰਾਣੇ ਵਰਕਰਾਂ ਦੀ, ਤੇ ਕੀ ਕਹਿਣਾ ਚਾਹੋਗੇ?
ਤੇਰਾਂ ਤੋਂ ਪਾਰਟੀ ਦੇ ਨਾਲ ਜੁੜੇ ਆ ਤੇ ਇਹਨਾਂ ਨੇ ਸਾਡੀ ਜਦੋਂ ਪਾਰਟੀ ਬਣ ਤੇ ਬਾਅਦ ਚੋਂ ਦੀ ਸਾਡੀ ਬਾਤ ਨਹੀਂ ਪੁੱਛੀ, ਤੇ ਅਸੀਂ ਇੰਨੇ ਚਿਰ ਦੀ ਸੇਵਾ ਕਰਦੇ ਆ ਤੇ ਨਾ ਸਾਨੂੰ ਇਹਨਾਂ ਨੇ ਪੁੱਛਿਆ ਤੇ ਨਾ ਸਾਨੂੰ ਇਹਨਾਂ ਨੇ ਦੱਸਿਆ।
ਤੇ ਲੀਡਰ ਨੂੰ, ਬਲਾਕ ਪ੍ਰਧਾਨ ਨੂੰ ਜਾਂ ਹਲਕਾ ਇੰਚਾਰਜ ਨੇ ਜਾਂ ਕਿਸੇ ਨੇ ਤੁਹਾਡੇ ਨਾਲ ਸੰਪਰਕ ਕੀਤਾ?
ਹਾਂ, ਹਾਂਜੀ, ਕੀਤਾ ਜੀ।
ਉਹਨਾਂ ਕਿਸੇ ਨੇ ਸੁਣੀ ਸਾਡੀ।
ਸਾਡੀ ਕਿਸੇ ਨੇ ਨਹੀਂ ਸੁਣੀ ਭਾਜੀ। ਅਸੀਂ ਬਲਬੀਰ ਕੋਲ ਵੀ ਗਏ, ਉਹਨੇ ਵੀ ਨਹੀਂ ਸੁਣੀ, ਤੇ ਅਸੀਂ ਜੱਗੇ ਕੋਲ ਗਏ, ਉਹਨਾਂ ਨੇ ਵੀ ਨਹੀਂ ਸੁਣੀ।
ਜੱਗੇ ਕੋ ਗਏ,
ਕੀ ਮਾਮਲਾ ਕੀ ਸੀਗਾ?
ਮਾਮਲਾ ਭਾਜੀ ਆ ਪਿੰਡ ਦਾ ਹੀ, ਸੰਗਤ ਵਾਸਤੇ ਹੀ ਗਏ।
ਅੱਛਾ, ਤੇ ਕੋਈ ਮਸਲਾ ਹੱਲ ਹੋਇਆ?
ਨਹੀਂ, ਕੋਈ ਮਸਲਾ ਨਹੀਂ ਹੱਲ ਹੋਇਆ।
ਕੋਈ ਮਸਲਾ ਨਹੀਂ ਹੋਇਆ।
ਹੁਣ ਕੀ ਤੁਸੀਂ ਚਾਹੁੰਦੇ ਕੀ ਜੇ?
ਅਸੀਂ ਇਹ ਮਸਲਾ ਚਾਹੁੰਦੇ ਹਾਂ ਵੀ ਜਿੰਨੀ ਸਾਡੀ ਟੀਮ ਆਈ ਆ, ਇਹਨਾਂ ਦੇ ਵਿੱਚੋਂ ਆਪਾਂ ਇੱਕ ਬੰਦਾ ਚੁਗਣਾ ਚੁਗਦੇ ਹਾਂ ਤੇ ਉਹਦੇ ਕੋਲ ਅਸੀਂ ਚੁੱਕ ਕੇ ਤੇ ਅਸੀਂ ਉਹ ਬੰਦੇ ਨੂੰ ਮਿਲਾਂਗੇ ਤੇ ਉਸ ਬੰਦੇ ਕੋਲ ਜਾ ਕੇ ਕੰਮ ਲਵਾਂਗੇ।
ਅੱਛਾ ਜੀ, ਕੀ ਤੁਹਾਨੂੰ ਪਹਿਲਿਆਂ ਦੇ ਉੱਤੇ ਭਰੋਸਾ ਨਹੀਂ ਜਿਹੜੇ ਚੁਣੇ ਹੋਏ ਆ?
ਨਾ, ਉਹ ਜਿਹੜੇ ਚੁਣੇ ਉਹਨਾਂ ਤੇ ਮਾਸਾ ਭਰੋਸਾ ਨਹੀਂ ਹੈਗਾ, ਸੁਣੀ ਨਹੀਂ ਕਿਸੇ ਨੇ ਸਾਡੀ, ਨਾ ਸੁਣਵਾਈ ਹੋਈ ਨਹੀਂ।
ਸੁਣਵਾਈ ਨਹੀਂ ਹੋ ਰਹੀ। ਸੋ ਦੇਖਿਆ ਹੈ ਕਿ ਹਲਕਾ ਮਜੀਠਾ ਦੇ ਵਿੱਚ ਜਿੱਥੇ ਅੱਜ ਇਲੈਕਸ਼ਨ ਸਿਰ ਦੇ ਉੱਤੇ ਹੈ ਤੇ ਇੱਕ ਪਾਸੇ ਤਾਂ ਲੀਡਰਾਂ ਵੱਲੋਂ ਕਿਹਾ ਜਾ ਰਿਹਾ ਕਿ ਮਜੀਠੇ ਹਲਕੇ ਤੋਂ ਸਮੁੱਚੇ ਜਿੰਨੇ ਵੀ ਪੁਰਾਣੇ ਲੀਡਰ ਨੇ ਉਹ ਸਾਡੇ ਨਾਲ ਤੁਰ ਪਏ ਨੇ। ਅੱਖਾਂ ਦੇ ਵਿੱਚ ਘੱਟਾ ਪਾਇਆ ਜਾ ਰਿਹਾ, ਲੀਡਰਾਂ ਦੇ ਹਾਈ ਕਮਾਂਡ ਤੱਕ ਜਿਹੜੀ ਸਹੀ ਰਿਪੋਰਟ ਨਹੀਂ ਪਹੁੰਚਾਈ ਜਾ ਰਹੀ, ਪਰ ਕੁਝ ਹਾਈ ਪਾਰਟੀ ਨੂੰ ਹਾਈਜੈਕ ਕਰਨ ਵਾਲੇ, ਵਰਕਰਾਂ ਨੂੰ ਹਾਈਜੈਕ ਕਰਨ ਵਾਲੇ ਜਿਹੜੇ ਅੱਜ ਸਰਗਰਮ ਨੇ ਪੂਰੀ ਤਰ੍ਹਾਂ, ਤੇ ਜਿਹੜੇ ਪੁਰਾਣੇ ਵਰਕਰਾਂ ਦੀ ਜਿਹੜੀ ਉੱਪਰ ਤੱਕ ਨਾ ਤੇ ਕੋਈ ਸੁਣਵਾਈ ਹੋ ਰਹੀ ਆ ਤੇ ਨਾ ਉਹਨਾਂ ਦੀ ਕੋਈ ਗੱਲ ਸੁਣ ਰਿਹਾ। ਗੱਲਬਾਤ ਕਰਦੇ ਹਾਂ ਸਰਦਾਰ ਰੰਗਾ ਸਿੰਘ ਨਾਲ ਕਿ ਹੁਣ ਤੁਸੀਂ ਕੀ ਚਾਹੁੰਦੇ ਤੇ ਅੱਗੇ ਕੀ ਕਰਨਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਲਬੀਰ ਕੋ ਗਏ ਹਾਂ, ਬਲਬੀਰ ਨੇ ਵੀ ਨਹੀਂ ਕੋਈ ਸੁਣੀ ਸਾਡੀ। ਅਸੀਂ ਜੱਗੇ ਭਾਜੀ ਕੋ ਗਏ, ਉਹਨਾਂ ਵੀ ਨਹੀਂ ਸੁਣੀ ਸਾਡੀ ਕੋਈ। ਤੇ ਸਾਡੀ ਰਿਕੁਐਸਟ ਇਹ ਆ ਵੀ ਸਾਡੇ ਤੀਹਾਂ ਪਿੰਡਾਂ ਦੇ ਵਰਕਰ ਆਏ ਨੇ, ਤੀਹਾਂ ਪਿੰਡਾਂ ਚੋਂ ਵਰਕਰਾਂ ਚੋਂ ਕੋਈ ਵੀ ਸਾਨੂੰ ਇੱਕ ਪ੍ਰਧਾਨ ਚਾਹੀਦਾ ਜੀ, ਐਸ ਸੀ ਬੀ ਸੀ ਵਾਲਾ। ਅਸੀਂ ਕਿਸੇ ਕੋਲ ਹੋਰ ਨਹੀਂ ਜਾਣਾ ਜੀ। ਅਸੀਂ ਇੰਨੀ ਬੇਨਤੀ ਕਰਦੇ ਹਾਂ।
ਗੱਲਬਾਤ ਕਰਦੇ ਹਾਂ ਡਾਕਟਰ ਕਵਲਜੀਤ ਸਿੰਘ ਨਾਲ। ਡਾਕਟਰ ਕਵਲਜੀਤ ਸਿੰਘ ਜੀ, ਤੁਸੀਂ ਕਿੰਨੇ ਚਿਰ ਤੋਂ ਪਾਰਟੀ ਨਾਲ ਜੁੜੇ ਹੋ ਤੇ ਕੀ ਵਰਕ ਰਿਹਾ ਤੁਹਾਡਾ ਤੇ ਕੀ ਅੱਜ ਹਾਲਾਤ ਨੇ?
ਮੈਂ ਆਮ ਆਦਮੀ ਪਾਰਟੀ ਨਾਲ ਤੇਰਾਂ ਤੋਂ ਲੈ ਕੇ ਪਾਰਟੀ ਦੇ ਨਾਲ ਸ਼ਾਮਲ ਹੋਇਆ ਹਾਂ। ਮੈਂ ਤੇ ਇਹ ਸੋਚ ਸੋਚ ਲਈ ਤੁਰਿਆ ਹਾਂ ਕਿ ਵਰਕਰ ਇਹ ਆਮ ਆਦਮੀ ਪਾਰਟੀ ਵਾਲੇ ਵਰਕਰ ਦੀ ਸੁਣਨ, ਖਾਸ ਕੀ ਇਹ ਇਹ ਨਾ ਆਖਣ ਕਿ ਫਲਾਣੇ ਕੋ ਕੰਮ ਲਓ ਕਿ ਜਾ ਕੇ ਖਾਸ ਬੰਦਿਆਂ ਨੂੰ। ਇਹ ਆਮ ਆਦਮੀ ਪਾਰਟੀ ਦੇ ਵੇਲੇ ਦੇ ਵਿੱਚ, ਸਰਕਾਰ ਦੇ ਵਿੱਚ ਰਹਿ ਕੇ ਵੀ ਸਾਡੇ
ਕੀ ਨਵੇਂ ਨਵੇਂ ਹਲਕਾ ਇੰਚਾਰਜ ਨੂੰ ਇਸ ਸੰਬੰਧੀ ਮਿਲੇ?
ਨਵੇਂ ਹਲਕਾ ਇੰਚਾਰਜ ਨੂੰ ਜੱਗੇ ਕੋਲ ਮਿਲ ਕੇ ਆਏ ਸੀ। ਜੱਗੇ ਨੇ ਇਹ ਗੱਲ ਕੀਤੀ ਸੀ, ਸਾਨੂੰ ਸੰਪਰਕ ਨਹੀਂ ਕੀਤਾ, ਪਰ ਫੋਨ 'ਤੇ ਮੇਰੇ ਨਾਲ ਗੱਲ ਹੋਈ ਸੀ ਤੇ ਉਹ ਕਹਿੰਦੇ ਆ ਸਾਨੂੰ ਆਣ ਕੇ ਮਿਲੋ, ਤੇ ਆਣ ਕੇ ਮਿਲੋ, ਤੇ ਅਸੀਂ ਗਏ ਹਾਂ ਤੇ ਜੱਗੇ ਕੋਲ ਗੱਲ ਕੀਤੀ ਸੀ ਆਪਣੇ ਪਿੰਡ ਦੇ ਮਸਲੇ ਦੀ, ਟੋਇਆਂ ਦੀ, ਗਰੀਬਾਂ ਦੇ ਟੋਏ ਸੀ ਉਹ ਜਿਹੜੇ ਝਲਮਤ ਸਿੰਘ ਨੇ ਸਾਡੇ ਪਿੰਡ ਅਠਵਾਲ ਤੋਂ ਉਹਨਾਂ ਨੇ ਵਾਹੇ ਸੀ, ਉਸ ਸਿਲਸਿਲੇ 'ਚ ਗੱਲ ਕੀਤੀ ਤਾਂ ਉਹ ਜੱਗੇ ਨੇ ਕਿਹਾ ਸੀ ਕੋਈ ਗੱਲ ਨਹੀਂ, ਬਾਅਦ ਵਿੱਚ ਗੱਲ ਕਰਾਂਗੇ। ਬਾਅਦ ਵਿੱਚ ਕੋਈ ਸਾਡਾ ਮਸਲਾ ਹੱਲ ਨਹੀਂ ਹੋਇਆ ਸਾ।
ਮਸਲਾ ਹੱਲ ਨਹੀਂ ਹੋਇਆ।
ਹਾਂ,
ਹੁਣ ਪਾਰਟੀ ਦੇ ਵਿੱਚ ਤੁਸੀਂ ਵਰਕ ਕਰ ਰਹੇ ਹੋ?
ਵਰਕ ਮੈਂ ਪਾਰਟੀ ਦੇ ਨਾਲ ਤੇਰਾਂ ਤੋਂ ਵੀ ਵਰਕ ਕਰਦਾ ਆ ਰਿਹਾ ਹਾਂ ਤੇ ਸਤਾਰਾਂ ਦੇ ਵਿੱਚ ਵੀ ਮੈਂ ਸਰਕਲ ਇੰਚਾਰਜ ਰਿਹਾ ਹਾਂ। ਉਸ ਤੋਂ ਬਾਅਦ ਨਿਗੋਰ ਕਰ ਦਿੱਤਾ ਮੈਨੂੰ ਪਾਰਟੀ ਨੇ, ਤੇ ਪਾਰਟੀ ਨੇ ਮੁੜ ਕੇ ਉਸ ਤੋਂ ਬਾਅਦ ਪਾਰਟੀ ਮੇਰੀ ਪੁੱਛਗਿੱਛ ਨਹੀਂ ਕੀਤੀ, ਤੇ ਮੈਂ ਪਾਰਟੀ ਤੋਂ ਦੁਖੀ ਹੋ ਕੇ ਅਸੀਂ ਇੱਕ ਖਿੱਦੋਵਾਲ ਪਿੰਡ ਵਿੱਚ ਮੀਟਿੰਗ ਰਖਾਈ ਆ, ਤੇ ਸਾਡੇ ਰੰਗਾ ਸਿੰਘ ਭਾਜੀ ਨੇ ਇਸ ਮੀਟਿੰਗ ਦੇ ਵਿੱਚ ਬਹੁਤ ਵਧੀਆ ਸਾਡੇ ਨਾਲ ਸਾਥ ਦਿੱਤਾ ਵਾ। ਤੇ ਅਸੀਂ ਪਾਰਟੀ ਨੂੰ ਇਹੋ ਸੁਨੇਹਾ ਦਿੰਦੇ ਹਾਂ ਕਿ ਗਾਂਹ ਦਾ ਅਸੀਂ ਕਦਮ ਜਿਹੜਾ ਵਾ ਸੋਚ ਕੇ ਦੱਸਾਂਗੇ, ਜੇ ਸਾਡਾ ਕੋਈ ਇਹ ਇਹ ਮੀਟਿੰਗ ਦੇ ਵਿੱਚ ਹੱਲ ਨਾ ਹੋਇਆ ਤੇ ਅਸੀਂ ਕੱਲ੍ਹ ਅਸੀਂ ਕਦਮ ਜਿਹੜਾ ਸੋਚਾਂਗੇ।
ਗੱਲਬਾਤ ਕਰਦੇ ਹਾਂ ਬਹੁਤ ਹੀ ਪੁਰਾਣੇ ਵਰਕਰ ਰਿਸ਼ਪਾਲ ਸ਼ਰਮਾ ਜੀ ਮੱਤੇਵਾਲ ਤੋਂ, ਜਿਨ੍ਹਾਂ ਨੇ ਅੱਜ ਤੱਕ ਜਿਹੜਾ ਪਾਰਟੀ ਨੂੰ ਪਿੱਠ ਨਹੀਂ ਵਿਖਾਈ ਤੇ ਹਮੇਸ਼ਾ ਸੰਘਰਸ਼ ਜਿਹੜਾ ਜਾਰੀ ਰੱਖਿਆ। ਰਿਸ਼ਪਾਲ ਸ਼ਰਮਾ ਜੀ, ਕੀ ਕਹਿਣਾ ਚਾਹੋਗੇ?
ਬੇਨਤੀ ਆ ਵੀ ਮੈਂ ਤਕਰੀਬਨ ਉਹ ਤੇਰਾਂ ਚੌਦਾਂ ਦਾ ਇੱਥੇ ਵਰਕ ਕਰ ਰਿਹਾ ਪਾਰਟੀ ਵਾਸਤੇ, ਪਰ ਤਰਾਸਦੀ ਇਸ ਗੱਲ ਦੀ ਆ ਵੀ ਜਦੋਂ ਵੀ ਕੋਈ ਨਵਾਂ ਲੀਡਰ ਆਉਂਦਾ, ਅਸੀਂ ਸਤਾਰਾਂ 'ਚ ਹਿੰਮਤ ਸਿੰਘ ਸ਼ੇਰਗਿੱਲ ਨਾਲ ਵਰਕਰੀ ਕੀਤੀ, ਉਹਦੇ ਨਾਲ ਅਸੀਂ ਤਕਰੀਬਨ ਸਾਰੇ ਮਜੀਠੇ ਦੀ ਗਲੀ ਗਲੀ ਛਾਣ ਮਾਰੀ, ਅਤੇ ਉਹ ਤੋਂ ਬਾਅਦ ਉਹ ਹਾਰਨ ਤੋਂ ਬਾਅਦ ਉਹਨਾਂ ਸਾਨੂੰ ਮੂੰਹ ਹੀ ਨਹੀਂ ਵਿਖਾਇਆ। ਜਿਹੜੀ ਮੇਨ ਗੱਲ ਆ, ਉਹ ਮੁੜ ਕੇ ਵੜੇ ਹੀ ਨਹੀਂ ਮਜੀਠੇ ਹਲਕੇ 'ਚ। ਅਤੇ ਉਹ ਤੋਂ ਬਾਅਦ ਟਿਕਟ ਦਿੱਤੀ ਗਈ ਲਾਲੀ ਭਾਜੀ ਹੁਣਾਂ ਨੂੰ। ਚਲੋ ਲਾਲੀ ਭਾਜੀ ਹੁਣੀ ਆਪਣੇ ਵਰਕਰ ਨਾਲ ਲੈ ਆਏ, ਇਹਨਾਂ ਵੀ ਸਾਡੀ ਕੋਈ ਬਹੁਤੀ ਪੁੱਛਗਿੱਛ ਨਹੀਂ ਕੀਤੀ, ਉਹਨਾਂ ਆਪਣੇ ਵਰਕਰਾਂ ਨੂੰ ਅਹਿਮੀਅਤ ਦਿੱਤੀ। ਅਤੇ ਹੁਣ ਹੁਣ ਆ ਗਏ ਜੱਗਾ ਸਿੰਘ ਭਾਜੀ, ਅਤੇ ਜੱਗਾ ਸਿੰਘ ਹੁਣਾਂ ਦਾ ਵੀ ਉਹੀ ਹਾਲ ਆ ਜਿਹੜਾ ਲਾਲੀ ਭਾਜੀ ਹੁਣਾਂ ਦਾ। ਇਹਨਾਂ ਵੀ ਉਹ ਕੁਝ ਹੀ ਕਰਨਾ ਸ਼ੁਰੂ ਕਰ ਦਿੱਤਾ ਜਿਹੜਾ ਪਿੱਛੇ ਹੁੰਦਾ ਆ। ਇਹਨਾਂ ਵੀ ਆਪਣੇ ਵਰਕਰ, ਜਿੱਦਾਂ ਇੱਕ ਠੇਕੇਦਾਰ ਆਪਣੇ ਬੰਦੇ ਨਾਲ ਹੀ ਲੈ ਆਉਂਦਾ ਕੰਮ ਕਰਨ ਵਾਸਤੇ, ਇਹਨਾਂ ਵੀ ਆਪਣੇ ਵਰਕਰ ਨਾਲ ਹੀ ਲੈ ਆਉਂਦੇ। ਅਤੇ ਸੋ ਸਾਨੂੰ ਦਰਕਨਾਰ ਕਰ ਦਿੱਤਾ ਗਿਆ ਅਤੇ ਪੁੱਛਗਿੱਛ ਸਾਡੀ ਬਹੁਤ ਘੱਟ, ਕਿਤੇ ਕੋਈ ਸੁਣਵਾਈ ਹੈ ਹੀ ਨਹੀਂ। ਸਰਕਾਰੀ ਅਫਸਰ ਕੋਈ ਵੀ ਕਿਸੇ ਤਰ੍ਹਾਂ ਦਾ ਵੀ, ਚਾਹੇ ਉਹ ਬਲਾਕ ਦਾ ਹੋਵੇ, ਚਾਹੇ ਉਹ ਆਪਣਾ ਪਟਵਾਰੀ ਮਹਿਕਮੇ ਦਾ ਹੋਵੇ, ਚਾਹੇ ਉਹ ਪੁਲਿਸ ਮਹਿਕਮੇ ਦਾ ਹੋਵੇ, ਚਾਹੇ ਬਿਜਲੀ ਮਹਿਕਮੇ ਦਾ ਹੋਵੇ, ਕਿਤੇ ਵੀ ਕੋਈ ਅਫਸਰ ਸਾਡੀ ਸੁਣਵਾਈ ਨਹੀਂ ਕਰਦਾ। ਠੀਕ ਆ, ਅਤੇ ਸਾਡੀ ਬੇਨਤੀ ਆ ਪਾਰਟੀ ਨੂੰ, ਅਸੀਂ ਪੁਰਾਣੇ ਵਰਕਰ ਆ, ਇੰਨੇ ਚਿਰ ਦੇ ਕੰਮ ਕੀਤਾ ਵਾ, ਸਾਡੀ ਵੀ ਕੋਈ ਸਾਰ ਲਈ ਜਾਵੇ, ਸਾਨੂੰ ਵੀ ਪੁੱਛਿਆ ਜਾਵੇ ਵੀ ਇਹ ਤੁਹਾਡੇ ਨਾਲ ਕੀ ਕੁਝ ਹੋ ਰਿਹਾ। ਬਸ ਇੰਨਾ ਹੀ।
ਸੋ ਹਰ ਇੱਕ ਦਾ ਦਰਦ ਜਿਹੜਾ ਝਲਕਦਾ ਸਾਹਮਣੇ ਨਜ਼ਰ ਆ ਰਿਹਾ ਹੈ ਤੇ ਆਪੋ ਆਪਣੇ ਤਰੀਕੇ ਨਾਲ ਦੱਸ ਰਿਹਾ। ਗੱਲਬਾਤ ਕਰਦੇ ਹਾਂ ਮਾਸਟਰ ਗੁਰਮੁਖ ਸਿੰਘ ਜੀ ਅਰਜਨ ਮੰਗਾ ਤੋਂ।
ਹਾਂਜੀ ਸਰ, ਅੱਜ ਅ, ਖਿੱਦੂਵਾਲ ਸਾਡਾ ਜਿਹੜਾ ਮੱਤੇਵਾਲ ਸਰਕਲ ਆ, ਉਹਦੇ ਜਿੰਨੇ ਵੀ ਆਮ ਪਾਰਟੀ ਦੇ ਪੁਰਾਣੇ ਵਲੰਟੀਅਰ ਨੇ, ਉਹਨਾਂ ਦੀ ਮੀਟਿੰਗ ਖਿੱਦੂਵਾਲ ਸਰਦਾਰ ਰੰਗਾ ਸਿੰਘ ਦੇ ਘਰ ਹੋਈ ਆ। ਇੱਥੇ ਬੜੀਆਂ ਲੰਮੀਆਂ ਵਿਚਾਰਾਂ ਹੋਈਆਂ ਔਰ ਜਿੱਥੇ ਮੈਂ ਮਹਿਸੂਸ ਕੀਤਾ ਕਿ ਜਿਹੜੇ ਤੇਰਾਂ ਤੋਂ ਚੌਦਾਂ ਤੋਂ ਜਿਹੜੇ ਖੂਨ ਪਸੀਨਾ ਵਹਾਉਂਦੇ ਆ ਰਹੇ ਆ ਆਮ ਆਦਮੀ ਪਾਰਟੀ ਦੇ ਨਾਲ, ਉਹਨਾਂ ਦੀ ਜ਼ਿਆਦਾ ਪੁੱਛਗਿੱਛ ਨਹੀਂ ਹੋ ਰਹੀ। ਸਰਕਾਰ ਬਣਨ ਦੇ ਬਾਵਜੂਦ ਵੀ ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ। ਔਰ ਅੱਜ ਬੜੀ ਬਰੀਕੀ ਦੇ ਨਾਲ ਵਿਚਾਰਾਂ ਹੋਈਆਂ ਵਾ ਤੇ ਇਹ ਫੈਸਲਾ ਕੀਤਾ ਵੀ ਜੇ ਤੇ ਹਾਈ ਕਮਾਂਡ ਕੋਈ ਠੋਸ ਨੀਤੀ ਅਪਣਾਉਂਦੀ ਆ ਆਪਣੇ ਪੁਰਾਣੇ ਵਲੰਟੀਅਰਾਂ ਵਾਸਤੇ, ਤੇ ਫੇਰ ਹੋ ਸਕਦਾ ਵਾ ਵੀ ਇਹ ਯੋਧੇ ਜਿਹੜੇ ਆ ਫੇਰ ਉੱਠ ਕੇ ਮਤਲਬ ਕਿ ਵੀ ਅੱਗੇ ਹੋ ਕੇ ਜਿਹੜੀ ਸਾਡੀ ਚੌਵੀ ਵਾਲੀ ਲੜਾਈ ਆ ਉਹ ਲੜਨ, ਤੇ ਸਤਾਈ ਵਾਲੀ ਲੜਾਈ ਜਿਹੜੀ ਆ ਉਹ ਵੀ ਇਹਨਾਂ ਯੋਧਿਆਂ ਦੇ ਸਿਰ ਤੇ ਲੜਨੀ ਆ, ਕਿਉਂਕਿ ਅਸੀਂ ਤੇ ਇਸ ਮਤਲਬ ਕਿ ਇਲੈਕਸ਼ਨ ਦੇ ਵਿੱਚ ਹੀ, ਐਮ ਐਲ ਏ the election ਦੇ ਵਿੱਚ ਹੀ ਮੈਂ ਆਮ ਆਦਮੀ ਪਾਰਟੀ ਨੂੰ ਸਪੋਰਟ ਕੀਤੀ ਤੇ ਉਹ ਲਾਲੀ ਭਾਜੀ ਹੁਣਾਂ ਨੂੰ ਟਿਕਟ ਮਿਲ ਗਈ ਤੇ ਅਸੀਂ ਹੋ ਗਏ ਵੀ ਕਾਂਗਰਸੀ ਆ। ਜੇ ਲਾਲੀ ਵੀਰ ਜੀ ਹੁਣਾਂ ਨੂੰ ਨਾ ਵੀ ਟਿਕਟ ਮਿਲਦੀ ਤੇ ਫਿਰ ਵੀ ਅਸੀਂ ਆਮ ਆਦਮੀ ਪਾਰਟੀ ਦੇ ਤਨੋਂ ਮਨੋਂ ਸਪੋਰਟਰ ਸੀ, ਤੇ ਮੈਂ ਇਕੱਲਾ ਹੀ ਨਹੀਂ, ਸਾਰਾ ਸਾਰਾ ਪੰਜਾਬ ਹੀ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਦੇ ਨਾਲ ਆ। ਹੁਣ ਮਸਲਾ ਵਾ ਵੀ ਪੁਰਾਣੇ ਜਿਹੜੇ ਬੰਦੇ ਆ ਉਹਨਾਂ ਦੀ ਪੁੱਛਗਿੱਛ ਦਾ, ਤੇ ਮੈਂ ਤੇ ਸਾਡੇ ਜਿਹੜੇ ਹੁਣ ਨਵੇਂ ਇੰਚਾਰਜ ਬਣੇ ਨੇ ਵੀਰ ਜੱਗਾ ਮਜੀਠੀਆ ਜੀ, ਉਹਨਾਂ ਨੂੰ ਵੀ ਮੈਂ ਅਪੀਲ ਕਰਦਾ ਵਾਂ ਤੁਹਾਡੇ ਰਾਹੀਂ ਕਿ ਉਹ ਇਸ ਸਥਿਤੀ ਨੂੰ ਸੰਭਾਲਣ ਦੀ ਕੋਸ਼ਿਸ਼ ਕਰਨ। ਤੇ ਸਾਡੇ ਜਿਹੜੇ ਧਾਰੀਵਾਲ ਜੀ ਆ ਉਹ ਇਹਨਾਂ ਦੇ ਨਾਲ ਵਰਕਰੀ ਕਰਦੇ ਰਹੇ ਆ ਮਜੀਠੇ, ਉਹ ਇਹਨਾਂ ਦੇ ਬੜੇ ਪੁਰਾਣੇ ਸਾਥੀ ਆ, ਉਹ ਉਹ ਇਹਨਾਂ ਨੂੰ ਬਾਏ ਫੇਸ ਵੀ ਜਾਣਦੇ ਆ। ਭੋਏਵਾਲ ਸਰਜੀਤ ਸਿੰਘ ਹੋਣੀ ਡਰਾਈਵਰ, ਉਹਨਾਂ ਦੇ ਉਹ ਘਰ ਦੇ ਵਿੱਚ ਵੀ ਆਉਂਦੇ ਰਹੇ ਆ ਸਰਕਾਰ ਬਣਨ ਤੋਂ ਪਹਿਲਾਂ। ਤੇ ਮੈਂ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਨੂੰ ਵੀ ਮੈਂ ਬੇਨਤੀ ਕਰੂੰਗਾ, ਤੁਹਾਡੇ ਰਾਹੀਂ ਅਪੀਲ ਕਰਦਾ ਕਿ ਤੁਸੀਂ ਆਣ ਕੇ ਆਪਣਿਆਂ ਇਹਨਾਂ ਬਾਹਾਂ ਨੂੰ ਹੋਰ ਮਜ਼ਬੂਤ ਕਰੋ, ਇਹਨਾਂ ਨੂੰ ਮਿਲੋ, ਤਾਂ ਕਿ ਸਾਡੀ ਜਿਹੜੀ ਇਹ ਲੜਾਈ ਆ ਉਹ ਹੋਰ ਸੌਖੀ ਹੋ ਸਕੇ। ਤੇ ਜੇ ਵੀ ਹਾਈ ਕਮਾਂਡ ਨੇ, ਧਾਰੀਵਾਲ ਜੀ ਆ, ਜੱਗਾ ਮਜੀਠੀਆ ਜੀ ਆ, ਜੇ ਉਹ ਅਜੇ ਵੀ ਇਹ ਗੱਲ ਨਾ ਸਮਝਣ ਤੇ ਫੇਰ ਜੇ ਜਿੰਨਾ ਪਾਰਟੀ ਦਾ ਨੁਕਸਾਨ ਹੋਣਾ ਉਹ ਅੱਜ ਤੇ ਤੁਹਾਨੂੰ ਮਹਿਸੂਸ ਨਹੀਂ ਹੋ ਰਿਹਾ, ਪਰ ਇੱਕ ਤਰੀਕ ਨੂੰ ਜੂਨ ਦੀ ਨੂੰ ਪਤਾ ਲੱਗੂਗਾ ਕਿ ਆਮ ਆਦਮੀ ਪਾਰਟੀ ਨੂੰ ਕਿੰਨਾ ਵੱਡਾ ਝਟਕਾ ਜਿਹੜਾ ਵਾ ਉਹ ਲੱਗਾ। ਤੇ ਮੇਰੀ ਤੇ ਬੇਨਤੀ ਆ ਹਾਈ ਕਮਾਂਡ ਨੂੰ ਔਰ ਇਹਨਾਂ ਸਾਰਿਆਂ ਵੀਰਾਂ ਨੂੰ ਵੀ ਬੇਨਤੀ ਆ ਕਿ ਤੁਸੀਂ ਅਜੇ ਕੋਈ ਠੋਸ ਫੈਸਲਾ ਨਾ ਲਿਓ, ਕਿਸੇ ਹੋਰ ਪਾਰਟੀ ਦੇ ਨਾਲ ਜਾਂ ਕਿਸੇ ਨਾਲ ਕੋਈ ਇਹੋ ਜਿਹਾ ਤਾਲਮੇਲ ਨਾ ਕਰੋ। ਮੈਂ ਅੱਜ ਹੁਣੇ ਬੇਨਤੀ ਕੀਤੀ ਆ ਕਿ ਤੁਸੀਂ ਹਫਤਾ ਦੋ ਦਿਨ ਜਿਹੜਾ ਵਾ ਰੁਕੋ, ਤੇ ਜੇ ਫੇਰ ਵੀ ਕੋਈ ਨਹੀਂ ਇਹਨਾਂ ਦੇ ਕੋਲ ਆਉਂਦਾ ਤੇ ਫੇਰ ਵੀ ਹਰ ਕੋਈ ਬੰਦਾ ਆਜ਼ਾਦ ਆ, ਲੋਕਤੰਤਰੀ ਪ੍ਰਕਿਰਿਆ ਵਾ ਤੇ ਹਰ ਇੱਕ ਬੰਦੇ ਦਾ ਆਪਣਾ ਆਪਣਾ ਸੋਚ ਆ, ਆਪਣੀ ਆਪਣੀ ਵਿਚਾਰ ਆ। ਪਰ ਜਿੱਥੋਂ ਤੱਕ ਮੈਨੂੰ ਯਕੀਨ ਆ ਕਿ ਹਾਈ ਕਮਾਂਡ ਜਿਹੜੀ ਆ ਇਹਨਾਂ ਸਾਡਿਆਂ ਵੀਰਾਂ ਵਾਸਤੇ ਜ਼ਰੂਰ ਕੋਈ ਨਾ ਕੋਈ ਫੈਸਲਾ ਲਊਗੀ। ਜਿਵੇਂ ਇਹਨਾਂ ਦੀ ਮੰਗ ਆ ਵੀ ਸਾਡੇ ਮੱਤੇਵਾਲ ਸਰਕਲ ਦੇ ਵਿੱਚ ਸਾਡਾ ਕੋਈ ਇੱਕ ਨੁਮਾਇੰਦਾ ਜਿਹੜਾ ਚੁਣਿਆ ਜਾਵੇ ਜਿਹੜਾ ਸਾਡੇ ਕੰਮ ਕਰਾਵੇ, ਤੇ ਬੜੀ ਜਾਇਜ਼ ਮੰਗ ਆ ਇਹਨਾਂ ਦੀ, ਹੋਣਾ ਵੀ ਚਾਹੀਦਾ, ਕਿਉਂਕਿ ਜਿਹੜੇ ਸਾਡੇ ਇਹ ਪਿੰਡ ਆ ਨਾ ਮੱਤੇਵਾਲ ਸਰਕਲ ਦੇ, ਇਹ ਇਹਨਾਂ ਨੂੰ ਟੇਲ ਦੇ ਪਿੰਡ ਕਿਹਾ ਜਾਂਦਾ। ਜਿਉਂ ਮਜੀਠਿਓਂ ਤੁਰਦੇ ਆ ਤੇ ਆਖਰੀ ਪਿੰਡ ਆਏ, ਤੇ ਇਹਨਾਂ ਪਿੰਡਾਂ ਦਾ ਵਿਕਾਸ ਵੀ ਬਹੁਤ ਘੱਟ ਹੁੰਦਾ ਔਰ ਇੱਥੋਂ ਤੱਕ ਪਹੁੰਚ ਵੀ ਜਿਹੜੀ ਆ ਉਹ ਵੀ ਘੱਟ ਹੁੰਦੀ ਆ। ਤੇ ਇਹਨਾਂ ਦੀ ਜਾਇਜ਼ ਮੰਗ ਆ, ਤੇ ਮੈਂ ਬੇਨਤੀ ਕਰਦਾ ਤੁਹਾਡੇ ਰਾਹੀਂ ਕਿ ਹਾਈ ਕਮਾਂਡ ਜਿਹੜੀ ਆ ਜਲਦੀ ਤੋਂ ਜਲਦੀ ਇਹਨਾਂ ਦੇ ਨਾਲ ਸੰਪਰਕ ਬਣਾ ਕੇ ਤੇ ਇਹਨਾਂ ਨੂੰ ਆਪਣੇ ਕਲਾਵੇ ਦੇ ਵਿੱਚ ਲੈਣ ਦਾ ਯਤਨ ਕਰੇ। ਧੰਨਵਾਦ।
ਕੀ ਲਾਲੀ ਮਜੀਠੀਆ ਜੀ ਨੂੰ ਇੱਕ ਸਾਈਡ ਤੇ ਕਰਕੇ ਜਿਹੜਾ ਨੇ ਇਲੈਕਸ਼ਨ ਲੜੀ ਸੀ, ਹਲਕੇ ਨੂੰ ਇਕੱਠਿਆਂ ਕੀਤਾ ਸੀ, ਉਹਨਾਂ ਨੂੰ ਦਰਕਨਾਰ ਕਰਕੇ ਤੇ ਨਵਾਂ ਹਲਕਾ ਇੰਚਾਰਜ ਲਾਉਣਾ ਜ਼ਰੂਰੀ ਸੀ ਜਾਂ ਉਹੀ ਠੀਕ ਸੀਗੇ?
ਵੀ ਜਿਹੜੀ ਪਾਰਟੀ ਆ ਉਹ ਉੱਪਰਲੇ ਲੈਵਲ ਦੇ ਉੱਤੇ ਪਤਾ ਨਹੀਂ ਵੀ ਕੀ ਪ੍ਰਕਿਰਿਆ ਕਰਦੀ ਆ। ਜਿਹੜੀ ਸਾਡੀ ਗਰਾ ਮਤਲਬ ਕਿ ਗਰਾਊਂਡ ਲੈਵਲ ਦੀ ਰਿਪੋਰਟ ਆ, ਉਹਦੇ ਹਿਸਾਬ ਦੇ ਨਾਲ ਤੇ ਅਸੀਂ ਇਹੀ ਮਹਿਸੂਸ ਕਰਦੇ ਹਾਂ ਕਿ ਜਦੋਂ ਵੀ ਕਿਸੇ ਇੱਕ ਵਿਅਕਤੀ ਦੀ ਲਹਿਰ ਬਣਨ ਲੱਗਦੀ ਆ ਹਲਕੇ ਮਜੀਠੇ ਦੇ ਵਿੱਚ, ਤੇ ਉਸ ਵਿਅਕਤੀ ਨੂੰ ਜਿਹੜਾ ਵਾ ਚੇਂਜ ਕਰ ਦਿੱਤਾ ਜਾਂਦਾ। ਤੇ ਇਸੇ ਹੀ ਚੀਜ਼ ਨੂੰ ਆਪਾਂ ਦੋ ਹਜ਼ਾਰ ਤਿੰਨ ਤੋਂ ਦੇਖਦੇ ਆ ਰਹੇ ਹਾਂ ਵੀ ਜਿਹੜਾ ਬੰਦਾ ਜਿਹੜਾ ਵਾ ਉਹ ਜਿਹੜੀ ਵਿਰੋਧੀ ਪਾਰਟੀ ਆ, ਜਿਹੜੀ ਕਿ ਆਪਣੇ ਆਪ ਨੂੰ ਇਹ ਕਹਿੰਦੀ ਆ ਵੀ ਅਸੀਂ ਕਦੀ ਹਾਰ ਨਹੀਂ ਸਕਦੇ, ਉਹਨਾਂ ਨੂੰ ਜਿਤਾਉਣ ਵਾਸਤੇ ਹੀ ਪਾਰਟੀਆਂ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਕਰਦੀਆਂ ਵੀ ਜਦੋਂ ਇੱਕ ਬੰਦੇ ਦੀ ਪੂਰੀ ਪਕੜ ਹੋ ਜਾਂਦੀ ਆ ਤੇ ਉਸ ਬੰਦੇ ਨੂੰ ਲਾਂਭੇ ਕਰਕੇ ਤੇ ਨਵਾਂ ਬੰਦਾ ਲੈ ਆਉਂਦਾ। ਇਹੀ ਜੇ ਦੋਵੇਂ ਵੀਰ ਆ, ਜੱਗਾ ਜੱਗੇ ਵੀਰ ਜੀ ਦੇ ਨਾਲ ਵੀ ਸਾਡਾ ਪਿਆਰ ਆ, ਲਾਲੀ ਵੀਰ ਜੀ ਦੇ ਨਾਲ ਵੀ ਸਾਡਾ ਪਿਆਰ ਆ, ਸਾਡਾ ਉਹਨਾਂ ਦੇ ਨਾਲ ਫੈਮਿਲੀ ਪਿਆਰ ਆ, ਪਰ ਜੇ ਕਿਤੇ ਇਹ ਦੋਵੇਂ ਵੀਰ ਕਿਤੇ ਇਕੱਠੇ ਹੋ ਕੇ ਪਹਿਲਾਂ ਲੜਦੇ ਤੇ ਅੱਜ ਸਥਿਤੀ ਕੁਝ ਹੋਰ ਹੋਣੀ। ਉਦੋਂ ਇਹ ਦੋਵੇਂ ਵੱਖਰੇ ਵੱਖਰੇ ਲੜੇ ਆ, ਉਹਦੇ ਨਾਲ ਜਿਹੜਾ ਵਾ ਕਈ ਭਰਾਵਾਂ ਦੇ ਵਿੱਚ ਇਹਨਾਂ ਤੋਂ ਬਾਅਦ ਹਲਕੇ ਦੇ ਵਿੱਚ ਵੀ ਬੜੀ ਦੁਚਿੱਤੀ ਵਾਲੀ ਜਿਹੜੀ ਸਥਿਤੀ ਹੀ ਪੈ ਗਈ ਆ। ਪਰ ਹੁਣ ਮੈਂ ਬੇਨਤੀ ਕਰੂੰਗਾ ਵੀ ਜੇ ਇਕੱਠੇ ਹੋ ਗਏ ਆ ਨਾ, ਤੇ ਸਭ ਤੋਂ ਪਹਿਲਾਂ ਦੋਵੇਂ ਭਰਾ ਮੋਢੇ ਨਾਲ ਮੋਢਾ ਜੋੜ ਕੇ ਇੱਕ ਗੱਡੀ 'ਚ ਬਹਿ ਕੇ ਜੇ ਕਿਤੇ ਮਜੀਠੇ ਹਲਕੇ 'ਚ ਨਿਕਲਣ ਤੇ ਸਥਿਤੀ ਹੋਰ ਦੀ ਹੋਰ ਹੋ ਜਾਏਗੀ। ਬਸ ਲੋੜ ਆ ਦੋਵਾਂ ਵੀਰਾਂ ਨੂੰ ਇੱਕ ਗੱਡੀ 'ਚ ਬਹਿਣ ਦੀ। ਤੇ ਮੈਂ ਬੇਨਤੀ ਕਰ ਸਕਦੇ ਹਾਂ ਆਪਾਂ, ਬਾਕੀ ਪਰਿਵਾਰਾਂ ਦਾ ਮਸਲਾ ਹੁਣ ਲੋੜ ਆ ਇਹਨਾਂ ਦੇ ਜਿਹੜੇ ਸਾਂਝੇ ਪਰਿਵਾਰ ਆ, ਜਿਹੜੀਆਂ ਇਹਨਾਂ ਦੀਆਂ ਭੈਣਾਂ, ਜੀਤੂ ਭਾਜੀ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਉਹ ਹੁਣ ਮੌਕਾ ਵਾ ਵੇਲਾ ਸੰਭਾਲਣ ਦਾ, ਵੀ ਉਹ ਹੁਣ ਕੈਨੇਡਾ ਤੋਂ ਆਉਣ ਦੋ ਚਾਰ ਦਿਨ ਇੱਕ ਤਰੀਕ ਤੱਕ ਤੇ ਭਰਾਵਾਂ ਨੂੰ ਬਿਠਾ ਕੇ ਇਕੱਠੇ ਹੋਣ। ਤੇ ਜਦੋਂ ਭਰਾ ਇਕੱਠੇ ਹੋ ਕੇ ਲੜਦੇ ਆ, ਅੱਧੀ ਲੜਾਈ ਤੇ ਵੈਸੇ ਜਿੱਤੀ ਜਾਂਦੀ।
ਸੋ ਅ, ਗੁਰਮੁਖ ਸਿੰਘ ਜੀ ਨੇ ਆਪਣੇ ਵਿਚਾਰ ਜਿਹੜੇ ਸਾਂਝੇ ਕੀਤੇ ਨੇ ਤੇ ਇੱਥੇ ਅ, ਪਾਰਟੀ ਹਾਈ ਕਮਾਂਡ ਦਾ ਵੀ ਬਣਦਾ ਕਿ ਜੇ ਉਹ ਦੋਵਾਂ ਭਰਾਵਾਂ ਨੂੰ ਇਕੱਠਿਆਂ ਬਿਠਾ ਦਿੰਦੀ ਆ ਤੇ ਸ਼- ਅ, ਜਿਹੜੀ ਆ ਸਿਆਸਤ ਤੇ ਸਥਿਤੀ ਦੋਵੇਂ ਬੜੀਆਂ ਵਧੀਆ ਤਰੀਕੇ ਨਾਲ ਬਦਲ ਸਕਦੀਆਂ ਤੇ ਮਜੀਠੇ ਹਲਕੇ ਨੂੰ ਉੱਪਰ ਲਿਆਇਆ ਜਾ ਸਕਦਾ। ਜਿਹੜਾ ਆਮ ਆਦਮੀ ਪਾਰਟੀ ਨਾਲ ਤੇਰਾਂ ਚੌਦਾਂ ਤੋਂ ਲਗਾਤਾਰ ਸੰਘਰਸ਼ ਕਰਦਾ ਰਿਹਾ ਤੇ ਜਿੱਥੇ ਅਕਾਲੀਆਂ ਦੀਆਂ ਕੂਟ ਨੀਤੀਆਂ ਨੂੰ ਅ, ਮੀਡੀਆ ਰਾਹੀਂ ਉਜਾਗਰ ਵੀ ਕਰਦਾ ਰਿਹਾ ਤੇ ਕਾਰਵਾਈਆਂ ਵੀ ਹੋਈਆਂ, ਕੁਝ ਅਹਿਮ ਅਖਬਾਰਾਂ ਤੋਂ ਅਸਤੀਫੇ ਵੀ ਦੇਣੇ ਪਏ, ਪਰ ਪਾਰਟੀ ਨੇ ਜਿੱਥੇ ਵਾਕਿਆ ਹੀ ਅ, ਵਰਕਰਾਂ ਦੀ ਸੁਣਵਾਈ ਨਹੀਂ ਕੀਤੀ, ਮੇਰੇ ਵਰਗੇ ਖੁਦ ਅ, ਵਰਕਰ ਦੀ ਵੀ ਸੁਣਵਾਈ ਨਹੀਂ ਕੀਤੀ, ਅੱਗੇ ਨਹੀਂ ਲਿਆਂਦਾ ਗਿਆ। ਜਿਹੜੇ ਪਾਰਟੀ ਨੂੰ ਹਾਈਜੈਕ ਕਰਨ ਦੀ ਕੋਸ਼ਿਸ਼ ਕਰਦੇ ਰਹੇ ਜਾਂ ਪਾਰਟੀ ਦੀ ਵਿਰੋਧਤਾ ਕਰਨ ਵਾਲੇ ਸੀ ਜਾਂ ਲਾਲੀ ਮਜੀਠੀਆ ਦੀ ਵਿਰੋਧਤਾ ਕਰਨ ਵਾਲੇ ਸੀਗੇ ਇਲੈਕਸ਼ਨ ਦੌਰਾਨ, ਜਦੋਂ ਕਿ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਸੀ ਸਰਦਾਰ ਸੁਖਜਿੰਦਰ ਰਾਜ ਸਿੰਘ ਲਾਲੀ ਮਜੀਠੀਆ ਨੂੰ, ਪਰ ਉਹਨਾਂ ਦੇ ਨੇੜੇ ਰਹਿ ਕੁਝ ਲੋਕਾਂ ਨੇ ਵਿਰੋਧਤਾ ਕੀਤੀ ਆਮ ਆਦਮੀ ਪਾਰਟੀ ਦਾ ਲੈਵਲ ਲਾ ਕੇ ਤੇ ਜਿੱਥੇ ਉਹ ਹਾਰ ਦਾ ਕਾਰਨ ਅ, ਜਿਹੜਾ ਬਣਿਆ। ਅੱਜ ਉਹਨਾਂ ਨੂੰ ਵੱਡੇ ਤੌਰ ਤੇ ਸੰਗਠਨ ਟੀਮ ਦੇ ਵਿੱਚ ਲਿਆ ਕੇ ਹਲਕੇ ਦੇ ਨੂੰ ਜਿਹੜਾ ਪੂਰਾ ਅ, ਤਾਰਪੀਡੋ ਕਰ ਦਿੱਤਾ। ਵਰਕਰਾਂ ਦੀ ਨਾ ਸੁਣਵਾਈ ਕਰਨ ਕਾਰਨ ਜਿਹੜਾ ਵਾ ਹਲਕੇ ਦੇ ਵਿੱਚ ਕਾਫੀ ਇਖਲਾਕ ਪੈਦਾ ਹੋ ਰਿਹਾ। ਜੇ ਅ, ਵੱਡੇ ਪੱਧਰ ਤੇ ਇਸ ਚੀਜ਼ ਨੂੰ ਲਾਇਆ ਜਾਵੇ ਕਿ ਜੇ ਮਜੀਠੇ ਹਲਕੇ ਦੇ ਵਿੱਚੋਂ ਬਿਕਰਮ ਮਜੀਠੀਏ ਵਰਗੇ ਅ, ਲੀਡਰਾਂ ਨੂੰ ਹਰਾਉਣਾ ਤੇ ਆਮ ਆਦਮੀ ਪਾਰਟੀ ਨੂੰ ਅੱਗੇ ਲੈ ਕੇ ਆਉਣਾ ਤੇ ਜਿਹੜੇ ਕਾਂਗਰਸ ਦੇ ਵਿੱਚੋਂ ਲਿਆਂਦੇ ਹੋਏ ਲੀਡਰਾਂ ਨੂੰ ਜ਼ਿੰਮੇਵਾਰੀਆਂ ਦੇਣੀਆਂ ਜਾਂ ਕਾਂਗਰਸ ਦੇ ਵਿੱਚੋਂ ਲਿਆਂਦੇ ਹੋਏ ਵਰਕਰਾਂ ਨੂੰ ਜ਼ਿੰਮੇਵਾਰੀਆਂ ਦੇਣੀਆਂ, ਇਹ ਜਿਹੜਾ ਇੱਕ ਘਾਤਕ ਹੋ ਸਕਦਾ ਤੇ ਪੁਰਾਣੇ ਵਰਕਰਾਂ ਨੂੰ ਦਰਕਰਾਰ ਕਰਨਾ ਜਿਹੜਾ ਵਾ ਇੱਕ ਅ, ਬਹੁਤ ਹੀ ਅਫਸੋਸਜਨਕ ਹੈ। ਸੋ ਲੋੜ ਹੈ ਪਾਰਟੀ ਹਾਈ ਕਮਾਂਡ ਨੂੰ ਵੀ ਅ, ਮੀਡੀਆ ਜਰੀਏ ਇਹ ਕਹਿਣਾ ਚਾਹਾਂਗੇ ਕਿ ਇਹ ਵਰਕਰਾਂ ਦੀ ਜਿਹੜੀ ਹੈ ਪੁਰਾਣੇ ਤੋਂ ਪੁਰਾਣੇ ਵਰਕਰਾਂ ਦੀ ਸੁਣਵਾਈ ਕੀਤੀ ਜਾਵੇ, ਇਹਨਾਂ ਨੂੰ ਜਿਹੜਾ ਵਿਸ਼ੇਸ਼ ਜ਼ਿੰਮੇਵਾਰੀਆਂ ਦੇ ਕੇ ਅੱਗੇ ਲਿਆਂਦਾ ਜਾਵੇ ਤਾਂ ਜੋ ਹਲਕੇ ਦੇ ਵਿੱਚ ਕੀਤੀ ਹੋਈ ਮਿਹਨਤ ਜਿਹੜੀ ਆ ਫਿਰ ਸਫਲ ਹੋ ਸਕੇ। ਲੋਕ ਚੇਤਨਾ ਤੋਂ ਸਤਨਾਮ ਜੱਜ, ਕੈਮਰਾਮੈਨ ਰਣਜੀਤ ਰਾਜਾ ਦੇ ਨਾਲ।